ਡੈਥ ਕਿਵੇਂ ਹੋਈ ਆ। ਇੱਕ ਜੰਡਿਆਲਾ ਗੁਰੂ ਤੋਂ ਕਾਲਾਂ ਸਾਨੂੰ ਕਾਫੀ 2 ਦਿਨ ਤੋਂ ਆ ਰਹੀਆਂ ਸੀ ਵੀ ਇੱਕ ਵੀਰ ਜਿਹੜਾ ਬੱਚਾ ਆ, ਜਿਹਦੀ ਉਮਰ 15 ਸਾਲ ਆ, ਵੀ ਉਹਨੂੰ ਜਿਹੜਾ ਨਹਿਰ ਦੇ ਵਿੱਚ ਡੁੱਬੇ ਹੋਏ ਨੂੰ ਤਕਰੀਬਨ 8-9ਵਾਂ ਦਿਨ ਹੋ ਚੁੱਕਾ ਹੈ ਕੱਲ। ਵੀ ਬਾਈ ਜੀ ਤੁਸੀਂ ਵੀ ਉਹ ਗਰੀਬ ਪਰਿਵਾਰ, ਬਹੁਤ ਗਰੀਬ ਪਰਿਵਾਰ ਆ, ਉਹ ਗੋਤਾਖੋਰਾਂ ਦੀ ਜਿਹੜੀ ਪੈਸੇ ਨਹੀਂ ਦੇ ਸਕਦੇ, ਵੀ ਤੁਸੀਂ ਉਹਦੀ ਕਿਰਪਾ ਕਰਕੇ ਉਹਦੀ ਬੋਡੀ ਦੀ ਜਿਹੜੀ ਭਾਲ ਕਰਕੇ ਦਿਓ। ਤੇ ਵੀ ਬਾਕੀ ਉਹਨੂੰ ਪੁੱਛਿਆ ਗਿਆ ਵੀ ਉਹਦੀ ਡੈਥ ਕਿਵੇਂ ਹੋਈ ਆ, ਦੱਸਦੇ ਵੀ ਨਹਾਉਣ ਗਿਆ, ਜਿਹੜੇ ਨਾਲ ਦੋ ਦੋਸਤ ਉਹਦੇ ਨਾਲ ਗਏ ਆ, ਨਹਾਉਣ ਗਿਆ ਜਿਹੜਾ ਡੂੰਘੇ ਪਾਣੀ ਦੇ ਵਿੱਚ ਜਾ ਚੁੱਕਾ ਸੀ। ਬਹੁਤ ਅਪੀਲਾਂ ਕਰਦੇ ਵੀਡੀਓ ਦੇ ਵਿੱਚ ਵੀ ਆਹ ਦਿਨਾਂ ਤਾਂ ਆਪਣੇ ਬੱਚਿਆਂ ਦਾ ਧਿਆਨ ਰੱਖੋ, ਨਾ ਨਹਾਉਣ ਦੇਣ ਜਾਓ ਨਹਿਰਾਂ ਲਾਗੇ, ਦਰਿਆਵਾਂ ਲਾਗੇ, ਵੀ ਬਹੁਤ ਹਾਦਸੇ ਹੋ ਰਹੇ ਆ। ਜਿੰਨੀਆਂ ਵੀ ਅਸੀਂ ਡੈੱਡ ਬੋਡੀਆਂ ਕੱਢਣ ਜਾ ਰਹੇ ਆ ਤਾਂ ਇਹੀ ਸੁਣਨ ਨੂੰ ਮਿਲਦਾ ਵੀ ਉਹਦੀ ਨਹਾਉਣ ਗਏ, ਉਹਨੂੰ ਡੂੰਘੇ ਪਾਣੀ 'ਚ ਜਾ ਪਏ। ਤੇ ਫਿਰ ਜਿਹੜੀ ਸੰਸਥਾ ਵੱਲੋਂ ਦੋ ਬੋਟਾਂ ਲੈ ਕੇ ਜਿਹੜੀ ਉਹਦੀ ਭਾਲ ਕੀਤੀ ਗਈ, ਕਿਉਂਕਿ ਤਕਰੀਬਨ 35-40 ਕਿਲੋਮੀਟਰ ਦਾ ਵਕਬਾ ਨਹਿਰ ਦਾ ਦੇਖਣਾ ਸੀ। ਦੋਨੇ ਹੀ ਨਹਿਰ ਦੇ ਆਲੇ ਦੁਆਲੇ ਬਹੁਤ ਝਾੜੀਆਂ ਸੀ ਤੇ ਦਰਖਤ ਬਹੁਤ ਸੀਗੇ, ਤੇ ਉਹਨਾਂ ਦੀ ਜਿਹੜੀ ਭਾਲ ਵਿੱਚ ਉਹਨਾਂ ਦੇ ਹੋ ਕੇ ਕਰਨੀ ਸੀ। ਤੇ ਫਿਰ ਦੋ ਬੋਟਾਂ ਲੈ ਕੇ, ਕਿਉਂਕਿ ਪਹਿਲਾਂ ਛੋਟੀ ਬੋਟ ਨਹਿਰ ਦੇ ਵਿੱਚ ਘੁਮਾਈ ਗਈ ਤੇ ਉਹਦੇ ਨਾਲ ਪਾਣੀ ਸਾਰਾ ਹਿਲਾਇਆ ਗਿਆ, ਕਿਉਂਕਿ ਇੱਦਾਂ ਪਾਣੀ ਹਿਲਾਉਣ ਦੇ ਨਾਲ ਜਿਹੜੀ ਡੈੱਡ ਬੋਡੀ ਜੇ ਵਿੱਚ ਹੁੰਦੀ ਤਾਂ ਉਹ ਆਣ ਕੇ ਲੱਗ ਕੇ ਕਿਨਾਰਿਆਂ ਤੇ ਲੱਗ ਜਾਂਦੀ ਹੈ ਤੇ ਜਾਂ ਬਾਹਰ ਨਿਕਲ ਜਾਂਦੀ ਜੇ ਥੱਲੇ ਫਸੀ ਹੋਵੇ। ਪਰ ਇੰਨੇ ਦਿਨ ਹੋਣ ਤੋਂ ਲੈ ਕੇ ਤਾਂ ਜਿਹੜੀ ਉਹਦੀ ਭਾਲ ਨਹਿਰ ਦੇ ਵਿੱਚ ਜਾਰੀ ਕੀਤੀ ਗਈ, ਤੇ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਚਿਰਾਂ ਤੋਂ ਭਾਲ, ਤਕਰੀਬਨ ਕੱਲ੍ਹ ਅਸੀਂ 12 ਵਜੇ ਦੀਆਂ ਕਿਸ਼ਤੀਆਂ ਇਸ ਨਹਿਰ ਦੇ ਵਿੱਚ ਪਾਈਆਂ ਸੀ, ਤਕਰੀਬਨ ਸ਼ਾਮ ਨੂੰ 5 ਵਜੇ ਜਾ ਕੇ ਤੇ ਉਸ ਵੀਰ ਦੀ ਜਿਹੜੀ, ਉਸ ਬੱਚੇ ਦੀ ਜਿਹੜੀ ਲਾਸ਼ ਮਿਲੀ ਹੈ। ਤੇ ਲਾਸ਼ ਦੀ ਹਾਲਾਤ ਅਸੀਂ ਦਿਖਾਲਣ ਯੋਗ ਨਹੀਂ ਸੀਗੇ ਸੰਗਤ ਜੀ, ਵੀ ਤੁਸੀਂ ਦੇਖ ਨਹੀਂ ਸਕਦੇ ਜੋ ਉਹਦੇ ਹਾਲਾਤ ਬਣੇ ਆ। ਤੇ ਕਿਉਂਕਿ ਫੇਸਬੁੱਕ ਤੇ ਯੂਟਿਊਬ ਨੇ ਉਹਨੂੰ ਅਲਾਉ ਨਹੀਂ ਕਰਨਾ, ਉਹਦੀ ਪਰਮਿਸ਼ਨ ਨਹੀਂ ਦੇਣੀ, ਤੇ ਆਪਾਂ ਉਹ ਤਸਵੀਰਾਂ ਜਿਹੜੀ ਦਿਖਾ ਨਹੀਂ ਸਕਦੇ, ਕੋਈ ਦਿਖਾ ਵੀ ਨਹੀਂ ਸਕਦੇ, ਕੋਈ ਬੱਚੇ ਡਰ ਜਾਣ ਜਾਂ ਕੁਝ ਹੋਰ, ਕੋਈ ਕਿਸੇ ਨੂੰ ਉਹ ਜਿਹੜੀਆਂ ਦੇਖ ਕੇ ਕਿਸੇ ਨੂੰ ਅਸੀਂ ਡਰਾਉਣਾ ਨਹੀਂ। ਬਹੁਤ ਭਿਆਨਕ ਤਸਵੀਰਾਂ ਸੀ ਉਸ ਬੱਚੇ ਦੀਆਂ, ਜਿਹੜੀਆਂ ਅਸੀਂ ਦਿਖਾ ਨਹੀਂ ਸਕਦੇ। ਗੁਰਸਿੱਖ ਬੱਚਾ ਸੀ, ਦਮਾਲਾ ਸਜਾਉਂਦਾ ਸੀ ਬੱਚਾ। ਤੇ ਆ ਪੂਰਾ ਪਰਿਵਾਰ, ਪਿੰਡ ਨੇ, ਤਕਰੀਬਨ ਦੋ ਤਿੰਨ ਪਿੰਡਾਂ ਦੇ ਨੌਜਵਾਨਾਂ ਨੇ ਬੜਾ ਸਾਥ ਦਿੱਤਾ, ਕਿਉਂਕਿ ਜਦੋਂ ਇੱਦਾਂ ਪੁਲ ਆ ਜਾਂਦਾ ਸੀਗਾ, ਪੁਲ ਤੋਂ ਦੂਸਰੀ ਸਾਈਡ ਬੋਟ ਟਪਾਉਣੀ ਪੈਂਦੀ ਸੀ, ਫਿਰ ਉਹ ਬੋਟ ਕੱਢਣੀ ਪੈਂਦੀ ਸੀ, ਕੱਢ ਕੇ ਦੂਸਰੇ ਪਾਸੇ ਉੱਥੇ ਰੱਖਣੀ ਪੈਂਦੀ ਸੀ, ਕਿਉਂਕਿ ਜਿਹੜੀ ਇਹ ਸਟੀਅਰਿੰਗ ਵਾਲੀ ਜਿਹੜੀ ਇਹ ਬੋਟ ਆ, ਇਹ ਦਰਿਆਵਾਂ ਦੇ ਵਿੱਚ ਜ਼ਿਆਦਾ ਕਾਮਯਾਬ ਹੁੰਦੀ ਆ। ਪਰ ਆਪਾਂ ਨਹਿਰ ਦੇ ਵਿੱਚ ਤਾਂ ਕਰਕੇ ਪਾਈ ਵੀ ਇਹਦਾ ਪਾਣੀ ਜ਼ਿਆਦਾ ਵੱਡਾ ਇੰਜਣ ਆ, ਪਾਣੀ ਜ਼ਿਆਦਾ ਹਿਲਾਉਂਦੀ ਆ, ਕਿਉਂਕਿ ਏਰੀਆ ਬਹੁਤ ਸਰਚ ਕਰਨਾ ਸੀ ਅਸੀਂ। ਤੇ ਬਾਕੀ ਹੁਣ ਆਲੇ ਦੁਆਲੇ ਕੋਈ ਜਾਨਵਰ ਵੀ ਕਈ ਵਾਰੀ ਮਰੇ ਹੁੰਦੇ, ਉਹਨਾਂ ਦਾ ਵੀ ਸਮੈਲ ਆਉਂਦੀ, ਫਿਰ ਉਸ ਨਾਲ ਰੁਕ ਕੇ ਉਹ ਸਮੈਲ ਚੈੱਕ ਕੀਤੀ ਜਾਂਦੀ ਵੀ ਕਿਹਦੀ ਸਮੈਲ ਆ। ਵਾਰ-ਵਾਰ ਉੱਥੇ ਰੁਕ ਕੇ ਤੇ ਜਦੋਂ ਬਾਅਦ ਚ ਦੇਖਿਆ ਜਾਂਦਾ ਉਹ ਸਮੈਲ ਕੋਈ ਜਾਨਵਰ ਮਰਿਆ ਹੁੰਦਾ ਕਰਕੇ। ਇੱਦਾਂ ਹੀ ਕਰਦੇ ਕਰਾਉਂਦੇ ਬੜੀ ਜੱਦੋ-ਜਹਿਦ ਚੱਲਦੀ ਰਹੀ। ਤਕਰੀਬਨ ਇਹ ਜਿਹੜੀ ਕਾਮਯਾਬੀ ਹੱਥ ਤਕਰੀਬਨ ਸ਼ਾਮ ਨੂੰ ਜਾ ਕੇ ਲੱਗੀ ਆ। ਉਸ ਟਾਈਮ ਜਾ ਕੇ ਕਾਮਯਾਬੀ ਹੱਥ ਲੱਗੀ ਜਦੋਂ ਮਤਲਬ ਸ਼ਾਮਾਂ ਪੈ ਚੁੱਕੇ, ਕਿਉਂਕਿ ਪਰਿਵਾਰ ਬੜਾ ਤੰਗ ਸੀ। ਉਹਦਾ ਬਾਪ ਮੇਰੇ ਕੋਲ ਆਇਆ, ਕਹਿੰਦਾ ਉਹਦਾ ਜਿਹੜਾ ਬਾਪ ਤਾਂ ਪੂਰਾ ਹੋ ਚੁੱਕਾ ਸੀਗਾ, ਉਹਦਾ ਚਾਚਾ ਸੀਗਾ ਜਿਹਦੇ ਕੋਲ ਰਹਿ ਰਿਹਾ ਸੀਗਾ। ਫਿਰ ਉਹ ਆਇਆ, ਕਹਿੰਦਾ ਇਹਦਾ ਜਿਹੜਾ ਭਰਾ ਆ ਉਹ ਬਾਹਰ ਆ, ਉਹਨੂੰ ਚੈਨ ਨਹੀਂ ਆਉਂਦਾ ਵੀ ਮੈਨੂੰ ਭਰਾ ਲੱਭ ਕੇ ਜਿਹੜਾ ਅਖੀਰ ਟਾਈਮ ਜਿਹੜੀ ਉਹਦੀ ਮਿੱਟੀ ਆ ਉਹ ਤਾਂ ਸਾਂਭੀ ਜਾਵੇ, ਉਹਦਾ ਸਰੀਰ ਤਾਂ ਜਿਹੜਾ ਚਲੋ ਉਹਦਾ ਜਿਹੜਾ ਹੈ ਨਾ ਉਹਨੂੰ ਸੰਸਕਾਰ ਕੀਤਾ ਜਾਵੇ, ਉਹਦੇ ਅਸਥੀਆਂ ਜਿਹੜੀਆਂ ਜਲ ਪ੍ਰਵਾਹ ਕੀਤੀਆਂ ਜਾਣ ਹੈ ਨਾ, ਤੇ ਉਹਦੀਆਂ ਜਿਹੜੀਆਂ ਅੰਤਿਮ ਰਸਮਾਂ ਉਹ ਕੀਤੀਆਂ ਜਾਣ, ਤੁਸੀਂ ਜਿੱਦਾਂ ਮਰਜ਼ੀ ਉਹਨੂੰ ਲੱਭੋ। ਤਾਂ ਕਰਕੇ ਫਿਰ ਸਾਡੀ ਟੀਮ ਨੇ ਜਿਹੜੀ ਉਹਨੂੰ ਤਕਰੀਬਨ ਜੱਦੋ-ਜਹਿਦ ਕਰਦੇ ਰਹੇ, ਲੱਭਦੇ ਰਹੇ ਤੇ ਬਹੁਤ ਹੀ ਜ਼ਿਆਦਾ। ਦੇਖੋ ਆਹ ਸੰਘਣੀਆਂ ਝਾੜੀਆਂ, ਸੰਘਣੀਆਂ ਝਾੜੀਆਂ, ਸਾਨੂੰ ਇਹ ਸੀ ਵੀ ਕਿਤੇ ਕੋਈ ਸਾਈਡ ਤੇ ਕੋਈ ਝਾੜੀ ਦੇ ਵਿੱਚ ਕੋਈ ਕੁੱਤਾ ਜਾਨਵਰ ਆ ਕੇ ਉਹਨੂੰ ਬੋਡੀ ਨੂੰ ਫੜ ਕੇ ਮੂੰਹ ਨਾ ਕਿਤੇ ਝਾੜੀਆਂ ਵਿੱਚ ਲੈ ਜਾਏ ਜਾਂ ਜੰਗਲ ਵਿੱਚ ਲੈ ਜਾਏ, ਉੱਥੇ ਜਾ ਕੇ ਮੂੰਹ ਮਾਰ ਦੇ। ਤੇ ਆਪਾਂ ਇਹੀ ਸਾਨੂੰ ਲੱਗਾ ਰਿਹਾ ਵੀ ਆਪਾਂ ਜਿਹੜੀ ਉਹਦੇ ਤੇ ਜਿੱਥੇ ਵੀ ਸਾਨੂੰ ਸਮੈਲ ਆਉਂਦੀ, ਆਪਾਂ ਉੱਥੇ ਜਾ ਕੇ ਉਹਨੂੰ ਚੈੱਕ ਕਰਦੇ। ਫਿਰ ਆ ਜਿਹੜਾ ਪੱਖੋਕੇ ਪੁਲ ਜਿਹੜਾ ਉੱਥੇ ਪਹੁੰਚੇ, ਪੱਖੋਕੇ ਪੁਲ ਤੇ ਜਿਹੜਾ ਉਹਨੂੰ ਜਿਹੜਾ ਇੱਥੋਂ ਪੱਟ ਕੇ ਜਿਹੜਾ ਇੱਧਰਲੇ ਪਾਸੇ ਆ ਜਿਹੜੀ ਪੱਖੋਕੇ ਪੁਲ ਆ ਜਿਹੜਾ, ਇੱਥੋਂ ਬੋਟ ਕੱਢੀ, ਫਿਰ ਦੂਸਰੇ ਪਾਸੇ ਪਾਈ, ਕਿਉਂਕਿ ਇੱਥੇ ਬਹੁਤ ਵੱਡੀ ਠੋਕਰ ਜਿਹੜੀ ਪਾਣੀ ਦੀ ਲੱਗਦੀ ਸੀ। ਤੇ ਇੱਥੋਂ ਜਿਹੜੀ ਬੋਟ ਜਿਹੜੀ ਕੱਢ ਕੇ ਦੂਸਰੀ ਪਾਸੇ ਸਾਈਡ ਤੇ ਪਾ ਕੇ ਤੇ ਫਿਰ ਜਿਹੜਾ ਜਿਹੜੀ ਸਰਚ ਆਪਰੇਸ਼ਨ ਜਿਹੜਾ ਜਾਰੀ ਕੀਤਾ ਗਿਆ। ਤੇ ਕਾਫੀ ਮਤਲਬ ਜੱਦੋ-ਜਹਿਦ ਕਰਨੀ ਪਈ ਸਾਨੂੰ। ਤੇ ਤਕਰੀਬਨ ਹਾਂਜੀ, ਫਿਰ ਸ਼ਾਮ ਦਾ ਜਿਵੇਂ 5 ਵਜੇ ਦਾ ਟਾਈਮ ਹੋ ਚੁੱਕਾ ਸ਼ਾਮ ਨੂੰ, ਫਿਰ ਜਿਹੜਾ ਕਰਦੇ ਇੱਕ ਪਾਸੇ ਸਮੈਲ ਬਹੁਤ ਜ਼ਿਆਦਾ ਆਈ ਤੇ ਫਿਰ ਜਿਹੜੀਆਂ ਬੂਟਿਆਂ ਦੇ ਵਿੱਚ ਚੈੱਕ ਕੀਤਾ ਗਿਆ ਤੇ ਜਿਹੜੀਆਂ ਇਹ ਝਾੜੀਆਂ ਦੇ ਥੱਲੇ ਤੇ ਵਾਕਈ ਜਿਹੜੀ ਉਸ ਬੱਚੇ ਦੀ ਜਿਹੜੀ ਲਾਸ਼ ਜਿਹੜੀ ਉੱਥੇ ਬਾਹਰ ਆਈ ਉਹ ਮਿਲੀ। ਪਰ ਜਦੋਂ ਲਾਸ਼ ਮਿਲੀ ਗਈ, ਦੇਖੀ ਗਈ ਟੀਮ ਵੱਲੋਂ, ਤੇ ਵਾਕਿਆ ਹੀ ਬਹੁਤ ਹਾਲਾਤ ਖਰਾਬ ਸੀ ਬੋਡੀ ਦੇ, ਹੋਏ ਪਏ ਹਾਲਾਤ ਇੰਨੇ ਖਰਾਬ, ਮਤਲਬ ਤੁਹਾਨੂੰ ਦੱਸ ਨਹੀਂ ਸਕਦੇ ਸੰਗਤ ਵੱਲੋਂ। ਸੰਗਤ ਜੀ, ਵੀ ਜੋ ਹਾਲਾਤ ਬਣੇ ਹੋਏ ਸੀਗੇ, ਨਾ ਅਸੀਂ ਇਹ ਤਸਵੀਰਾਂ ਦਿਖਾ ਸਕਦੇ ਤੁਹਾਨੂੰ। ਤੇ ਮਤਲਬ ਨਾ ਤਾਂ ਉਹਦਾ ਫੇਸ ਦਿਖ ਰਿਹਾ ਸੀਗਾ ਤੇ ਨਾ ਹੀ ਕੀੜੇ ਹੀ ਕੀੜੇ, ਇੰਨੇ ਜੀ ਜਿਹੜੇ ਸਰੀਰ ਦੇ ਉੱਪਰ ਪਏ ਹੋਏ ਸੀਗੇ, ਸਾਰਿਆਂ ਕੀੜਿਆਂ ਨੇ ਜਿਹੜਾ ਮੂੰਹ ਆ ਉਹ ਬੱਚੇ ਦਾ ਜਿਹੜਾ ਸਾਰਾ ਖਾ ਚੁੱਕੇ ਸੀ। ਮਤਲਬ ਸਰੀਰ ਦੇ ਉੱਪਰ ਵੀ ਸਾਰੇ ਜਿਹੜੀ ਕੀੜੇ ਹੀ ਕੀੜੇ ਉੱਪਰ ਖਾ ਰਹੇ ਸੀ ਸਰੀਰ ਨੂੰ। ਤੇ ਇਹ ਗੱਲ ਕਰਦੇ ਆ ਵੀ ਅਸੀਂ ਬਹੁਤ ਅਪੀਲ ਕਰਦੇ ਵੀ ਜਿਹੜੀ ਪਾਣੀ ਦੀ ਮੌਤ ਜਿਹੜੀ ਆ ਉਹ ਬਹੁਤ ਭਿਆਨਕ ਮੌਤ ਆ ਪਾਣੀ ਦੀ। ਫਿਰ ਉਸ ਟਾਈਮ ਕੱਪੜੇ ਮੰਗਾਏ, ਕੱਪੜੇ ਮੰਗਾ ਕੇ ਜਿਹੜਾ ਉਹਨੂੰ ਪੂਰਾ ਵਿੱਚ ਬੰਨ੍ਹਿਆ ਗਿਆ, ਨਾਲ ਬੰਨ੍ਹ ਕੇ ਸਾਡੀ ਟੀਮ ਵੱਲੋਂ ਫਿਰ ਉਹਨੂੰ ਜਿਹੜਾ ਇੱਕ ਸਾਈਡ ਤੋਂ ਫੜਿਆ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜਾ ਸਾਡੀ ਟੀਮ ਮੈਂਬਰ ਲਵੀ ਜਿਹੜਾ ਉਹਨੇ ਇਹਨੂੰ ਫੜ ਕੇ ਜਿਹੜਾ ਸਾਈਡ ਤੇ ਜਿਹੜਾ ਉਹਨੂੰ ਲੈ ਕੇ ਆਏ ਆ। ਤੇ ਪਾਣੀ ਦੇ ਪਰ ਗੱਲ ਕਰਦੇ ਆ ਵੀ ਪਾਣੀ ਦੀ ਅਸੀਂ ਬਹੁਤ ਵਾਰੀ ਕਿਹਾ ਵੀ ਪਾਣੀ ਦੀ ਬਹੁਤ ਭਿਆਨਕ ਮੌਤ ਆ ਪਾਣੀ ਦੀ, ਵੀ ਜਿੰਨੀ ਮੌਤ ਭਿਆਨਕ ਪਾਣੀ ਦੀ ਆ, ਵੀ ਜਦੋਂ ਤਾਂ ਪਹਿਲਾਂ ਬੋਡੀ ਲੱਭਦੇ ਆ, ਕਈ ਦਿਨ ਬੋਡੀ ਨਹੀਂ ਲੱਭਦੀ, ਜਦੋਂ ਫਿਰ ਲੱਭਦੀ ਆ ਤੇ ਜੋ ਉਹਦੇ ਹਾਲਾਤ ਬਣੇ ਹੁੰਦੇ ਨਾ, ਤੇ ਉਹ ਬਿਆਨ ਨਹੀਂ ਕੀਤੇ ਜਾ ਸਕਦੇ ਜੋ ਹਾਲਾਤ ਬਣੇ ਹੁੰਦੇ ਆ। ਨਾ ਪਰਿਵਾਰ ਅਖੀਰ ਟਾਈਮ ਉਹਦਾ ਮੂੰਹ ਦੇਖ ਸਕਦਾ ਪਰਿਵਾਰ, ਜੋ ਉਹਦੇ ਹਾਲਾਤ ਬਣੇ ਹੁੰਦੇ, ਜਿੱਦਾਂ ਵੀ ਪਰਿਵਾਰ ਨੇ ਦੇਖਣਾ ਹੁੰਦਾ ਅਖੀਰ ਟਾਈਮ, ਚਲੋ ਸਾਡਾ ਬੱਚਾ ਤੇ ਪਛਾਣ 'ਚ ਹੀ ਨਹੀਂ ਆਉਂਦਾ ਫਿਰ।